ਬਾਈ ਕਹਿੰਦੇ ਹੁੰਦੇ ਆ ਵੀ ਸਟੇਟਸ ਨਹੀਂ ਪਾਉਣਾ ਚਾਹੀਦਾ ਹਨਾ, ਕਈ ਵਾਰੀ ਸਟੇਟਸ ਪੰਗਾ ਵੀ ਪਾ ਦਿੰਦਾ। ਮੈਨੂੰ ਤਾਂ ਪਤਾ ਬਈ ਸਟੇਟਸ ਪਾਏ ਨੇ ਪੰਗਾ, ਤੇ ਮੈਂ ਹਾਲੇ ਸਟੇਟਸ ਪਾਇਆ ਹੀ ਸੀ, ਖਾਧਾ ਹੀ ਸੀ, ਤੇ ਮੈਨੂੰ ਆ ਗਿਆ ਜਦੇ ਹੀ ਉਦੋਂ ਹੀ ਰਿਪਲਾਈ ਰਿਕਾਰਡਿੰਗ, ਤੇ ਉਹ ਦੱਸ ਦੇਣਾ ਤੁਹਾਨੂੰ ਕਿਹਦੀ ਆਈ ਆ। ਤੇ ਆ ਹੁਣ ਸਟੇਟਸ ਪਾਉਣ ਦਾ ਪੰਗਾ, ਆਪ ਨੂੰ ਪੈਸੇ ਪੈ ਗਏ। ਤੇ ਆ ਹੁਣ ਮੈਂ ਜਾ ਵੀ ਸਕਦਾ ਸੀ, ਤੇ ਪਰ ਉਹ ਕਹਿੰਦਾ ਵੀ ਜੇ ਇਹ ਚੀਜ਼ ਤੂੰ ਖਾਈ ਜਾਂਦਾ ਤੇ ਮੇਰੇ ਵਾਸਤੇ ਵੀ ਲੈ ਕੇ ਆ। ਤੇ ਆਜੋ ਹੁਣ ਬਾਹਰ ਚੱਲਦੇ ਆ, ਤੇ ਉਹਦੇ ਵਾਸਤੇ ਵੀ ਲੈ ਆਏ। ਮੈਂ ਕਿਹਾ ਜੇ ਮੈਂ ਚਲਾ ਗਿਆ ਤੇ ਬੰਦੇ ਨੇ ਇਹ ਫੀਲ ਕਰਨਾ ਵੀ ਯਾਰ ਬੰਦੇ ਨੇ ਝੂਠ ਮਾਰਤਾ ਹਨਾ। ਝੂਠ ਮੈਂ ਕਦੇ ਆਪਾਂ ਮਾਰਦੇ ਨਹੀਂ ਹੁੰਦੇ ਹਨਾ, ਸਦਾ ਸੱਚ ਬੋਲਣਾ ਚਾਹੀਦਾ। ਤੇ ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਆਪਾਂ ਖਾ ਰਹੇ ਹਾਂ ਤੇ ਉਹਨਾਂ ਨੂੰ ਵੀ ਖਵਾ ਦਿੰਦੇ ਹਨਾ। ਕਿਹੜਾ ਕੋਈ ਕਿਸੇ ਦਾ ਭੁੱਖਾ ਨਹੀਂ ਹੁੰਦਾ, ਸਭ ਆਪੋ ਆਪਣਾ ਖਾਂਦੇ ਆ। ਤੇ ਆਜੋ ਫਿਰ ਆਪਾਂ ਚੱਲਦੇ ਆ। ਓ ਬੱਲੇ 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 ਬੱਲੇ। ਸਟੇਟਸ ਕਦੇ ਵੀ ਨਹੀਂ ਪਾਉਣਾ ਚਾਹੀਦਾ।
ਆਹ ਭਾਊ, ਅੱਜ ਤਾਂ ਉਹੀ ਗੱਲ ਹੋ ਗਈ ਹਾਂ ਬਈ।
ਕੀ ਹਾਲ ਚਾਲ ਆ? ਅੱਜ ਤਾਂ ਮੈਂ ਕਸੂਤਾ ਹੋ ਗਿਆ ਬਾਈ।
ਅੱਜ ਤਾਂ ਇੰਸਟਾਗ੍ਰਾਮ ਵਾਲੀ ਗੱਲ ਹੋ ਗਈ ਕਿ ਨਹੀਂ?
ਕਿਵੇਂ ਆ? ਹਾਂ
ਇੰਸਟਾਗ੍ਰਾਮ ਤੇ ਕਹਿੰਦੇ ਨੇ ਵੀ ਯਾਰ ਇੱਕ ਸਨੈਪਚੈਟ ਤੇ ਕਹਿੰਦਾ ਵਿੱਚ ਕਹਿੰਦਾ ਫੋਟੋ ਤਾਂ ਪਾਈਏ ਕਹਿੰਦਾ, ਤੇ ਉਹਨੇ ਬਰਗਰ ਖਾਂਦੇ ਨੇ ਜਦੋਂ ਪਾਈ ਤੇ ਨਾਲ ਉਹਨੇ ਚੱਕਿਆ ਮੋਟਰਸਾਈਕਲ ਆ ਕੇ ਕੋਲੋਂ, ਕਹਿੰਦਾ ਲਿਆ।
ਹਾਂ ਹਾਂ,
ਉਹੀ ਤੇਰੇ ਨਾਲ ਹੋ ਗਈ ਅੱਜ ਕਿ ਨਹੀਂ?
ਸਨੈਪਚੈਟ ਵਾਲਿਆਂ ਨੇ ਹੁੰਦੀ ਵੇਖੀ ਆ, ਪਰ ਅੱਜ WhatsApp ਵਾਲਿਆਂ ਨਾਲ ਵੀ ਹੋ ਗਈ। ਆ ਲੈ ਵੀ ਸੇਠਾ, ਸੇਠ ਨਾਰਾਜ਼ ਨਹੀਂ ਹੋਣਾ ਚਾਹੀਦਾ।
ਹਾਂ ਬਈ। ਤੇ ਮੈਂ ਵੇਖਿਆ ਇਹਨੇ ਪਾਇਆ ਸਟੇਟਸ, ਮੈਂ ਲੋਕੇਸ਼ਨ ਵੇਖ ਲਈ, ਮੈਂ ਕਿਹਾ ਵੀ ਮੁੱਦ ਕੀ ਫਿਰਦਾ ਏਦਾਂ, ਮੈਂ ਕਿਹਾ ਵੀ ਸਾਡੇ ਹੱਥੇ ਵੀ ਲਈ ਆਈ।
ਹਾਂ ਹਾਂ,
ਤੇ ਇਹਨੇ ਜਦੋਂ ਸੀਗੀ ਜਲਦੀ ਨੂੰ ਪਤਾ ਲੱਗ ਗਿਆ ਵੀ ਯਾਰ ਹੁਣ ਤਾਂ ਜਾਣਾ ਹੀ ਪੈਣਾ।
ਫੜਿਆ ਗਿਆ ਅੱਜ ਮੈਂ ਨਾ। ਮੈਂ ਕਿਹਾ ਚੱਲ ਯਾਰ ਸੇਠ ਨੇ ਕਿਹੜਾ ਕਿਸੇ ਦਾ ਕੋਈ ਖਾਣ ਦਾ ਨਹੀਂ ਹੁੰਦਾ ਕਿ ਨਹੀਂ, ਜੇ ਤੱਕ ਪਿਆਰ ਆ।
ਆਹ ਵੇਲਾ ਅੱਜ ਹੈ ਬਈ। ਹਾਂ, ਅੱਜ ਇਹ ਸੂਪ ਹੀ ਜਾਂਦਾ ਸੀ, ਇਹਨੇ ਪਾਈ ਸੰਦੇਸ਼, ਉਹਨੇ ਫੋਟੋ ਪਾਈ ਇੰਸਟਾਗ੍ਰਾਮ ਤੇ, ਤੇ ਨਾਲ ਦੇ WhatsApp ਤੇ ਸਟੇਟਸ ਲਾਇਆ ਇਹਨੇ, ਤੇ ਵੇਖ ਵੇਖ ਕੇ ਨਾਲ ਦੇ ਹੀ ਲਾਤਾ ਫੋਨ, ਤੇ ਆਹ ਵੇਲਾ ਸਾਡੇ ਤੇ ਹੱਥ ਦੋਵਾਂ ਹੱਥ ਲੈ ਆਇਆ ਬਈ ਇਹ।
ਹਾਂ, ਨਾਲ ਦੀ ਨਾਲ ਫੜਿਆ ਗਿਆ। ਹਾਂ ਲੈ ਵੀ ਸੇਠਾ, ਹੁਣ ਆ ਲਿਆ ਕੌਲੇ ਹੈ।
ਹੋਰ ਭਾਂਡੇ ਭੁੰਡੇ ਸਾਡੇ ਪਹਿਲਾਂ ਤਿਆਰ ਸੀਗੇ, ਮੈਨੂੰ ਪਤਾ ਵੀ ਆਊ ਲਾਜ਼ਮੀ, ਤੇ ਮੈਨੂੰ ਪਤਾ ਹੈ ਬਈ, ਨਹੀਂ ਮੈਨੂੰ ਪਤਾ ਸੀਗਾ ਹੈ ਬਈ, ਮੈਨੂੰ ਪਤਾ ਵੀ ਨਿਕਲਣ ਵਾਲਾ ਤਾਂ ਤੂੰ ਹੈ ਨਹੀਂਗਾ, ਵੀ ਜਦੋਂ ਕਹਿ ਤਾਂ ਆ ਹੀ ਜਾਣਾ ਤੂੰ।
ਨਹੀਂ ਮੇਰਾ ਇਰਾਦਾ ਨਹੀਂ ਸੀ ਪਹਿਲਾਂ ਸੇਠਾ, ਮੈਂ ਨਿਕਲ ਜਾਣਾ ਸੀ। ਮੈਂ ਕਿਹਾ ਸੇਠ ਨੇ ਯਾਰ ਕਹਿਣਾ ਯਾਰ ਅੱਜ ਪਹਿਲੀ ਵਾਰੀ ਕਿਹਾ। ਹਾਂ ਨਹੀਂ ਨਿਕਲ ਮੈਂ ਚੱਲ, ਉਹ ਨਾ ਮੈਂ ਸਟੇਟਸ ਤਾਂ ਅਪਡੇਟ ਬਾਅਦ ਚ ਹੋਇਆ, ਮੈਂ ਉਹ ਪਰੇ ਮਾਲੇ ਗੇਟ ਤੇ ਉੱਥੇ ਪਹੁੰਚ ਗਿਆ ਸੀ।
ਹਾਂ ਹਾਂ,
ਫਿਰ ਮੈਂ ਉੱਥੋਂ ਗੱਡੀ ਫੇਰ ਮੋੜੀ, ਮੈਂ ਕਿਹਾ ਨਹੀਂ ਯਾਰ ਗਰਮਾ ਗਰਮ ਚੱਕ।
ਆ ਵੀ ਹੁਣ ਸਾਡੇ ਹੱਥ ਲੈ ਕੇ ਸੂਪ ਇਹ ਆਹੋ
ਹਾਂ
ਆਹੀ ਅਗਲਾ ਜਦੋਂ ਸਾਗ ਬਣਾਇਆ ਤੇ ਉਦੋਂ ਵੇਖੀ।
ਸਾਗ ਬਣਾਇਆ। ਹਾਂ ਇੱਕ ਦਿਨ ਬਈ ਸਾਗ ਸੱਚ ਉਹ ਵੀਡੀਓ ਆਪਾਂ ਪਾਈ ਸੀ ਸਾਗ ਬਣਾਏ ਦੀ, ਉਹ ਦਿਨ ਸਾਗ ਖਵਾਇਆ ਸੇਠ ਨੂੰ।
ਹਾਂ
ਅੱਜ ਹੁਣ ਇਹਨੂੰ ਸੂਪ ਪਿਆਉਣੇ ਚਣੇ ਦਾ।
ਹੈ ਬਈ, ਉਹ ਤੇ ਸਾਗ ਬਣਾਈ ਜਾਂਦਾ ਸੀ, ਮੈਥੋਂ ਵੇਹ ਨਹੀਂ ਰਿਹਾ ਗਿਆ, ਮੈਂ ਕਿਹਾ ਭਾਊ ਦੇ ਕੇ ਜਾਈ।
ਹਾਂ ਤੇ ਆਪ ਵੇਲੋ ਵੀ ਸੇਠ ਕਦੇ ਸਟੇਟਸ ਨਹੀਂ ਪਾਉਂਦਾ, ਆਪ ਚੋਰੀ ਖਾ ਜਾਂਦਾ ਤੇ ਅਸੀਂ ਵਿਖਾ ਕੇ ਖਾਂਦੇ ਆ।
ਆ ਵੇ ਬਾਈ, ਆ ਲੈ ਸੂਪ ਹੁਣ ਸਾਡੇ ਹੱਥ ਵੀ।
ਹੈ ਤੂੰ ਤਾਂ ਯਾਰ ਮੱਗ ਜਿਵੇਂ ਨਿੱਤ ਪੀਣਾ ਹੁੰਨਾ।
ਆ ਵੇ ਲਾ ਬਾਈ, ਵੇਖ
ਥੱਲੇ ਰਹਿ ਜਾਣੇ ਛੋਲੇ ਜੇ, ਉਹ ਕੱਢ ਲਿਓ ਬਾਅਦ ਚੋਂ। ਇੱਕ ਚ ਪਾ, ਇੱਕ ਇਹਨਾਂ ਚ ਪਲਟ ਲਾ, ਸਾਰਾ ਪਲਟ ਲਾ, ਫਿਰ 50-50 ਕਰ ਲਿਓ।
ਛੋਲੇ ਲਿਆ।
ਸੂਪ ਤਾਂ ਉਹਨੇ ਖੁੱਲੇ ਜੇਰੇ ਨਾਲ ਪਾਏ ਯਾਰ ਆਪਣੇ ਨੇ।
ਹੈਗੇ ਕਿ ਬਸ ਥੋੜੇ ਪਾਉਂਦੇ ਸੀ ਛੋਲੇ ਤਾਂ। ਲੈ ਗਰਮਾ ਗਰਮ ਦੇ ਸੀਸਾਂ ਹੁਣ ਸੇਠਾ, ਦੇ ਸੀਸਾਂ।
ਹੁਣ ਆਉ ਨਜ਼ਾਰਾ ਕਿ ਨਹੀਂ?
ਉਹ ਵੀ ਕਰ ਲੈ ਕਰੰਚੀ ਜੇ।
ਹਾਂ ਬਈ, ਹੁਣ ਆਉ ਨਜ਼ਾਰਾ ਕਿ ਨਹੀਂ?
ਹੂੰ ਲਓ ਨਜ਼ਾਰੇ ਲਓ ਜ਼ਿੰਦਗੀ ਦੇ। ਹੋਰ ਸੁਣਾ ਸੇਠਾ, ਚੜ੍ਹਦੀ ਕਲਾ, ਬਚਿਆ ਠੰਡ ਤੋਂ?
ਲਓ ਵਧੀਆ, ਠੀਕ। ਤੂੰ ਤਾਂ ਕਹਿੰਦਾ ਹੋਵੇਗਾ ਪੰਗਾ ਹੀ ਪਾ ਲਿਆ ਕਿ ਨਹੀਂ ਰੇਸ ਲਾ ਕੇ।
ਨਹੀਂ ਨਹੀਂ ਯਾਰ, ਕਿੱਡੀ ਕੁ ਗੱਲ ਆ ਯਾਰ, ਤੂੰ ਖਾ ਲਿਆ ਮੈਂ ਖਾ ਲਿਆ, ਇੱਕੋ ਹੀ ਗੱਲ ਆ।
ਆਇਆ ਵੀ ਕੀ ਓਏ, ਹੋਰ ਤੇਰਾ ਤੇ ਪਾਵਾਂ ਹੁਣ।
ਚੜ੍ਹਦੀਆਂ ਕਲਾਵਾਂ। ਨਹੀਂ ਨਹੀਂ, ਮੈਂ ਤਾਂ ਖਾ ਕੇ ਆਇਆ ਬਾਈ, ਮੈਂ ਨਹੀਂ ਖਾਣਾ। ਅੱਜ ਥੋੜੀ ਮਿਰਚ ਵੱਧ ਆ ਇਹਦੇ 'ਚ।
ਕਿਵੇਂ ਆਹੀ ਅੱਜ ਮੁੱਦ ਜੀ?
ਅੱਜ ਕੰਮ ਜਿਹਾ ਆਇਆ ਸੀ ਇੱਕ, ਕੰਮ ਜਿਹਾ ਆਇਆ ਸੀ।
ਹੈਂ, ਕੰਮ ਤੈਨੂੰ ਪੈਣਾ ਹੀ ਆ ਹੁਣ ਬਾਈ, ਕੰਮ ਪੈਣਾ ਹੀ ਆ, ਮੌਸਮ ਠੰਡਾ ਹੋ ਗਿਆ।
ਹੈਂ ਹੂੰ ਦਵਾ ਵੀਡੀਓ ਹੋਰ ਆਪਾਂ ਨੂੰ ਚੱਕੀਏ ਫਿਰ ਕੰਮ ਖਿੱਚੀਏ।
ਵੀਡੀਓ ਵਾਧੂ,
ਕਹਿੰਦੇ ਹੁਣ ਵੀਡੀਓ ਤੇ ਹੋਏ ਆ ਤੇ ਵੀਡੀਓ ਤਾਂ ਖਿੱਚੀਏ ਫਿਰ।
ਵੀਡੀਓ ਵਾਧੂ ਬਾਈ। ਹੁਣ ਜਿਨ੍ਹਾਂ ਦੀਆਂ ਵੀ ਹੈਗੀਆਂ ਦੁਕਾਨਾਂ, ਕੋਈ ਵੀ ਮੰਨ ਲਓ ਰੈਡੀਮੇਡ ਦੀ ਦੁਕਾਨ ਆ, ਕੋਈ ਬੂਟਾਂ ਦੀ ਦੁਕਾਨ ਆ, ਹੁਣ ਤੁਹਾਡਾ ਸੀਜ਼ਨ ਆ ਗਿਆ, ਹੁਣ ਭਾਊ ਨੂੰ ਵੀਡੀਓ ਵਾਸਤੇ ਦਿਓ ਆਰਡਰ ਤੇ ਕਰ ਦਿਓ ਭਾਊ ਨੂੰ ਵੀ ਮਾਲਾ ਮਾਲ ਤੇ ਆਪ ਵੀ ਹੋ ਜਾਓ ਮਾਲਾ ਮਾਲ।
ਹਾਂ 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 ਹਾਂ। ਅੱਜ ਹੁਣ ਮੇਰੀ ਪ੍ਰਮੋਸ਼ਨ ਬਈ ਸੇਠ ਕਰੂਗਾ। ਚੱਲ ਇਹਦੇ ਹੋਰ ਤਾਂ ਨਹੀਂ, ਆਪਾਂ ਹੁਣ ਇਹਨੂੰ ਸੂਪ ਪਿਆ ਰਹੇ ਆ ਤੇ ਇਹ ਹੀ ਹੁਣ ਮੇਰੀ ਪ੍ਰਮੋਸ਼ਨ ਤੁਹਾਡੇ ਕੋਲੇ ਕਰੂਗਾ ਵੀਡੀਓ ਕਰਾਉਣਾ। ਤੇ ਲੈ ਬਈ ਹੁਣ ਤੂੰ ਪ੍ਰਮੋਸ਼ਨ ਕਰ ਦੇ ਮੇਰੀ।
ਹਾਂਜੀ, ਕੋਈ ਗੱਲ ਨਹੀਂ, ਭਾਊ ਨੂੰ ਤੁਸੀਂ ਦਿਓ ਮੌਕਾ, ਜਿਵੇਂ ਵੀ ਤੁਸੀਂ ਕਹੋਗੇ। ਕੋਈ ਆਪਾਂ ਨੂੰ ਇਹ ਨਹੀਂ ਵੀ ਭਾਈ ਇੰਨੇ ਪੈਸੇ ਲੈਣੇ ਆ ਵੀਡੀਓ ਦੇ, ਜਿੰਨੇ ਪੈਸੇ ਖੁਸ਼ ਹੋ ਕੇ ਦਿਓਗੇ ਉਨੇ ਪੈਸੇ ਆਪਾਂ ਵੀਡੀਓ ਵਾਸਤੇ ਲਵਾਂਗੇ, ਭਾਊ ਉਨੇ ਲਊਗਾ।
ਹਾਂ, ਵੀਡੀਓ ਹੱਥ ਬਣਾਵਾਂਗੇ।
ਹਾਂ ਬਾਈ, ਵੀਡੀਓ ਸਿਰਾ ਹੋਊਗੀ, ਜਿੰਨੇ ਪੈਸੇ ਤੁਸੀਂ ਖੁਸ਼ ਹੋ ਕੇ ਦਿਓਗੇ, ਅੱਜ ਆਫਰ ਹੀ ਹੋ ਗਈ ਵੀ ਉਨੇ ਪੈਸੇ ਲਊਗਾ ਭਾਊ ਤੁਹਾਡੇ ਤੋਂ।
ਹਾਂ ਬਸ ਠੀਕ ਆ, ਠੀਕ ਆ, ਧੰਨਵਾਦ।
ਠੀਕ ਹੈ, ਠੀਕ।
ਚਲੋ ਖਾਓ। ਹੈਂ ਘੈਂਟ ਆ ਪੂਰਾ।
ਸਿਰਾ ਹੀ ਹੈ, ਬਹੁਤ ਵਧੀਆ।
ਹਾਂ
ਤਾਂ ਸੂਪ ਬਹੁਤ ਵਧੀਆ ਬਣਾਉਂਦਾ ਯਾਰ, ਬਹੁਤ ਸਿਰਾ ਕੰਮ।
ਸੂਪ ਵਧੀਆ ਬਣਾ। ਇਹ ਹੁਣ ਸੂਪ ਵਾਲੇ ਦੋ ਹੋ ਗਏ
ਇਹ ਕਿੱਥੇ ਆ? ਇੱਧਰਲੇ ਪਾਸੇ ਵੀ ਖੜਾ ਆ, ਵੀ ਇੱਥੇ ਵੀ ਖੜਾ।
ਤੇ ਇੱਥੇ ਨਹੀਂ ਨਹੀਂ, ਮੈਂ ਤਾਂ ਉਹ ਜਿਹੜਾ ਮਟਕਾ ਵਾਲਾ ਨਹੀਂ ਕੁਲਫੀ ਵਾਲਾ, ਉਹ ਪਰੇ।
ਉਹ ਦੀਨੇ ਕਿ ਦੁਕਾਨਾਂ ਕੋਲੇ।
ਹਾਂ ਨਹੀਂ, ਇੱਕ ਦਿਨ ਆਪਣੇ ਉਧਰਲੇ ਪਾਸੇ ਖੜਦਾ, ਇੱਕ ਜਿਹੜਾ ਦੂਜੇ ਪਾਸੇ ਖੜਦਾ ਮਟਕਾ ਕੁਲਫੀ ਵਾਲਾ, ਉਹ ਤੋਂ ਲਿਆ।
ਬਾਦਸ਼ਾਹ ਵਾਲੇ ਪਾਸੇ ਖੜਦਾ ਹੋਣਾ, ਉਧਰਲੇ ਪਾਸੇ।
ਨਹੀਂ ਨਹੀਂ, ਬਾਸ਼ੇ ਵਾਲੇ ਪਾਸੇ ਤੋਂ ਇੱਕ ਦਿਨ ਖਾਦਾ ਸੀ, ਜਿਹੜਾ ਉਰਲੇ ਪਾਸੇ ਵਧੀਆ ਬਣਾਉਂਦਾ। ਸਮਾਲ ਸਰ ਬਹੁਤ ਵਧੀਆ ਬਣਾਉਂਦਾ, ਉਹ ਕੋਰਨ ਪਾਉਂਦਾ ਵਿੱਚ
ਪਰ ਅੱਜ ਕੱਲ੍ਹ ਇਹਦਾ ਸੀਜ਼ਨ ਆ ਚੀਜ਼ ਦਾ, ਇਹ ਪੀਣਾ ਚਾਹੀਦਾ।
ਪੂਰਾ ਬਾਈ, ਉਥੇ ਵਾਰ ਨਹੀਂ ਆਉਂਦਾ ਉਹ ਤੋਂ, ਕਿਉਂਕਿ ਯਾਰ ਹੁਣ ਸਿਆਲ ਆ, ਠੰਡ 'ਚ ਇਹ ਚੀਜ਼ ਬੈਸਟ ਆ ਉਹ ਸੂਪ।
ਇਹ ਚੀਜ਼ ਦਾ ਇਹ ਗਿਫਟ ਆ, ਤੋਹਫਾ ਹੀ ਆ।
ਹਾਂ ਤੋਹਫਾ ਇਹ ਪੀਣਾ ਚਾਹੀਦਾ। ਲਓ ਬਈ ਮਿੱਤਰੋ, ਵੈਰੀ ਗੁੱਡ ਮਾਰਨਿੰਗ। ਵੈਸੇ ਤਾਂ ਆਫਟਰਨੂਨ ਹੋਣ ਵਾਲਾ, ਬਾਕੀ ਟਾਈਮ 11:15 ਹੋ ਗਏ ਆ। ਤੇ ਅੱਜ ਹੈਗੀ ਆਪਣੇ ਬੱਚਿਆਂ ਦੀ PTM ਤੇ ਜਾਣਾ ਪੈਣਾ ਸਕੂਲ। ਉਸਤਾਦ ਜੀ ਕਹਿੰਦੇ ਵੀ ਤੁਸੀਂ ਜਾਓ ਤੇ ਪੇਪਰ ਦੇਖ ਆਓ ਤੇ ਕਰ ਆਓ ਮੀਟਿੰਗ, ਤੇ ਮੈਂ ਆ ਕੇ ਖਾਦ ਵੀ ਖਿਲਾਰਨੀ ਹੈ ਕਣਕ ਨੂੰ, ਕਿਉਂਕਿ ਅੱਜ ਧੁੱਪ ਨਿਕਲ ਆਈ ਆ। ਕੱਲ ਪਿਆ ਸੀ ਮੀਂਹ ਤੇ ਮੀਂਹ ਕਾਫੀ ਵਧੀਆ ਪੈ ਗਿਆ। ਚਲੋ ਇਹ ਵੀ ਲੋੜ ਸੀ ਮੀਂਹ ਦੀ, ਤੇ ਮੀਂਹ ਪੈ ਗਿਆ ਤੇ ਹੋ ਗਿਆ ਵਧੀਆ ਸਾਰਾ ਵਾਤਾਵਰਨ, ਤੇ ਪੌਣ ਪਾਣੀ ਜੀਵ ਜੰਤੂ ਹੋ ਗਏ ਖੁਸ਼, ਤੇ ਫਸਲਾਂ ਨੂੰ ਵੀ ਵਧੀਆ ਪਾਣੀ ਮਿਲ ਗਿਆ। ਤੇ ਹੁਣ ਚੱਲਦੇ ਹਾਂ ਸਕੂਲ ਤੇ ਮੀਟਿੰਗ ਤੋਂ ਬਾਅਦ ਫਿਰ ਖਾਦ ਖਿਲਾਰਦੇ ਹਾਂ। ਤੇ ਕੱਲ ਫਿਰ ਬਲੌਗ ਆਪਾਂ ਸ਼ੁਰੂ ਨਹੀਂ ਕੀਤਾ ਸ਼ਾਮ ਨੂੰ, ਤੇ ਆਜੋ ਫਿਰ ਲੇਟ ਨਾ ਹੋਈਏ। ਬੱਚੇ ਕਹਿੰਦੇ ਸੀ ਸਟਾਰਟ 12 ਵਜੇ ਹੋਣੀ ਆ, ਵੀ ਡੈਡੀ ਪਹਿਲਾਂ ਹੀ ਆ ਜਾਓ, ਫਿਰ ਸਾਡੀ ਟੈਨਸ਼ਨ ਦੂਰ ਹੋ ਜਾਂਦੀ ਹੈ। ਫਿਰ ਦੂਜਿਆਂ ਦੇ ਪੇਰੈਂਟਸ ਬੱਚਿਆਂ ਦੇ ਦੇਖੀਦੇ ਆ ਤੇ ਖੁਸ਼ੀ ਮਿਲਦੀ। ਪਿਛਲੀ ਵਾਰੀ ਮੈਂ ਲੇਟ ਹੋ ਗਿਆ ਸੀ, ਸਭ ਤੋਂ ਲਾਸਟ ਤੇ ਗਿਆ ਸੀ, ਫਿਰ ਓਨਾ ਚਿਰ ਬੱਚਿਆਂ ਨੂੰ ਖੁਸ਼ੀ ਨਹੀਂ ਮਿਲਦੀ ਹੈ ਨਾ। ਤੇ ਕਹਿੰਦੀ ਅੱਜ ਜਲਦੀ ਜਲਦੀ ਆ ਜਾਓ, ਤੇ ਹੁਣ ਆਪਾਂ ਜਲਦੀ ਜਲਦੀ ਚੱਲਦੇ ਹਾਂ ਤੇ ਆ ਜਾਓ ਫਿਰ ਚੱਲੀਏ।
ਲਓ ਵੀ ਪਹੁੰਚ ਗਏ ਆਪਾਂ 11:30 ਹੀ, ਤੇ ਹੁਣ ਐਂਟਰੀ ਵੇਖ ਦੋ 12 ਵਜੇ ਹੋਊਗੀ ਕਿ ਪਹਿਲਾਂ, ਪਰ 12 ਵਜੇ ਹੋਊਗੀ ਕਿਉਂਕਿ ਅੱਜ ਸ੍ਰੀ ਅਖੰਡ ਪਾਠ ਸਾਹਿਬ ਵੀ ਹੈ, ਬੱਚਿਆਂ ਨੇ ਛਕਣਾ ਹੀ ਪ੍ਰਸ਼ਾਦਾ। ਬਾਕੀ ਕਰਦੇ ਆ ਟਰਾਈ ਜਾ ਕੇ। ਵਾਹਿਗੁਰੂ, ਧੰਨ ਸ਼ਹੀਦਾਂ ਸਿੰਘ ਦਾ ਸੱਚੇ ਪਾਤਸ਼ਾਹ। ਲਓ ਵੀ ਮਿੱਤਰੋ, ਆ ਕੇ ਖਾਦ ਲੱਦ ਲਈ ਹੈ ਤੇ ਖਾਦ ਵੀ ਆਪਣੀ ਪੁਰਾਣੀ ਹੈ, ਜੰਮੀ ਪਈ ਹੈ। ਪਹਿਲਾਂ ਤਾਂ ਇੱਥੇ ਡਾਂਗ ਨਾਲ ਕੁੱਟੀ ਹੈ ਤੇ ਹੁਣ ਖੇਤ ਜਾ ਕੇ ਕੁੱਟਣੀ ਪੈਣੀ ਹੈ। ਓਨਾ ਖਿਲਾਰਨ ਤੇ ਟਾਈਮ ਨਹੀਂ ਲੱਗਣਾ ਜਿੰਨਾ ਭੰਨਣ ਤੇ ਲੱਗਣਾ। ਕੇਰਾਂ ਚਾਰ ਗੱਟੇ ਜਾਣਗੇ, ਉਹ ਵਾਹਣ ਹੈਗਾ ਖਰਾਬ ਰਾਹ। ਉਹ ਟੰਬਾ ਜਿਹਾ ਲੈ ਜਾ ਹਨਾ, ਟੰਬੇ ਨਾਲ ਉਹ ਵਧੀਆ ਕੁੱਟਿਆ ਜਾਊਗਾ, ਬਾਲਾ ਜਿਹਾ ਨਾਲ ਲੈ ਜਾਂਦੇ ਆ। ਗੱਟੇ ਪੁਰਾਣੇ ਤਿੰਨ ਰਹਿ ਗਏ ਆਪਣੇ ਕੋਲੇ ਤੇ ਅੱਧਾ ਇਹ ਫੇਰ ਲੈ ਜਾਂਦੇ ਆ, ਪੁਰਾਣੀ ਨਿਬੇੜ ਗਏ। ਆ ਥੱਪੜੇ ਬਣੇ ਪਏ, ਥੱਪੜੇ। ਆ ਗਿਆ ਮੇਰਾ ਯਾਰ, ਆ ਗਿਆ। ਗੰਮਿਆ ਕਿਵੇਂ?
ਠੀਕ ਆ ਬਾਈ।
ਤੇਰੇ ਬਿਨਾਂ ਕਿੱਥੇ ਪੂਰੀ ਪੈਣੀ ਆ। ਤੇਰੇ ਆਉਂਦਿਆਂ ਨੂੰ ਬਾਈ ਮੈਂ ਗੰਮੇ ਦੇ ਨੂੰ ਇੱਕ ਗੱਟਾ ਦਿੱਤਾ ਖਿਲਾਰ। ਆ ਛਾਨਣਾ ਵੀ ਲਿਆਂਦਾ ਤੇ ਹੁਣ ਗੰਮਾ ਬਾਈ ਕੁੱਟੂ।
ਐਂ ਕਰਦਿਆ ਕਰੂੰ ਲੈ।
ਹਾਂ, ਐਂ ਜੇ ਕਰਦੇ ਬਸ, ਮੋਟੇ ਮੋਟੇ ਜੇ ਕੁੱਟ ਦੇ, ਹੱਥ ਤੇ ਨਾ ਮਰਾ ਲਈਂ। ਐ ਛਾਨਣੇ ਜੇ ਨਾ ਮੋਟਾ ਨਿਕਲ ਜਾਂਦੀ ਆ। ਐ ਜੇ ਬਸ ਮਾੜਾ ਮੋਟਾ, ਕੋਈ ਚੱਕਰ ਨਹੀਂ ਹੈਗਾ। ਆ ਕਿਆਰਾ ਇੱਕ ਪਾ ਵੀ ਦਿੱਤਾ, ਇੱਕ ਗੱਟਾ। ਕਰ ਦੇ ਕਰਾਂ ਕੰਮ। ਧੰਨਵਾਦ ਤੇਰਾ। ਹੁਣ ਤੂੰ ਪੱਠੇ ਲਿਆਉਣੇ ਆ? ਚੱਲ ਮੇਰੇ ਨਾਲ ਇੰਨਾ ਹੀ ਬਹੁਤ, ਤੂੰ ਬਣਾ ਗਿਆ ਰੋੜੇ ਜੇ। ਹੁਣ ਮੈਂ ਇੱਧਰ ਖਿਲਾਰ ਲੈਣਾ, ਇੱਕ ਚ ਮੈਂ ਨਿਬੇੜਨਾ ਹੀ ਆ ਹੁਣ। ਹੋਰ ਕੋਈ ਨਹੀਂ, ਮੈਂ ਹੌਲੀ ਹੌਲੀ ਪਾਉਣਾ ਨਾ, ਤੂੰ ਲੈ ਆ ਪੱਠੇ ਇਹਨੂੰ, ਓਨਾ ਚਿਰ ਮੈਂ ਪਾਉਣਾ। ਚੱਲ ਓਏ ਮਿੱਤਰਾ, ਕੰਮ ਖਿੱਚਦਾ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਆਪਾਂ। ਬੱਲੇ, ਐਂ ਲੱਗਦਾ ਸੀ ਵੀ ਇਕੱਲੇ ਤੋਂ ਖਿਲਾਰੀ ਨਹੀਂ ਜਾਣੀ, ਪਰ ਕਹਿੰਦੇ ਜਦੋਂ ਕੰਮ ਕਰਨਾ ਹੀ ਹੋਵੇ, ਕਹਿੰਦੇ ਅੜਦਾ ਨਹੀਂ। ਜਦੋਂ ਠਾਣ ਲਈਏ ਫਿਰ ਬਾਬੇ ਨਾਨਕ ਦੀ ਮਿਹਰ ਦੇ ਨਾਲ। ਲੋ ਵੀ ਮਿੱਤਰੋ, ਕੰਮ ਹੋ ਗਿਆ ਡਨ ਤੇ ਹੁਣ ਚੱਲਦੇ ਆਂ ਘਰਾਂ ਨੂੰ। ਖਾਦ ਦਿੱਤੀ ਪਾ ਤੇ ਕਣਕ ਦੇ ਵਿੱਚ ਮੀਂਹ ਦੇ ਨਾਲ ਪਹਿਲਾਂ ਤਾਂ ਪਾਣੀ ਪੀ ਗਿਆ ਸੀ, ਹੁਣ ਮੀਂਹ ਦੇ ਨਾਲ ਥੋੜ੍ਹਾ ਥੋੜ੍ਹਾ ਖੜ੍ਹਾ। ਬਾਕੀ ਹੁਣ ਪੀਲੀ ਹੋਣ ਦਾ ਹੀ ਡਰ ਹੁੰਦਾ। ਬਾਕੀ ਦੋ ਤਿੰਨ ਧੁੱਪਾਂ ਲੱਗ ਗਈਆਂ, ਫਿਰ ਤਾਂ ਕੋਈ ਚੱਕਰ ਨਹੀਂ ਹੈਗਾ। ਕਣਕ ਤਾਂ ਵੈਸੇ ਓਕੇ ਆ, ਘੈਂਟ ਆ। ਸੂਰਜ ਵੀ ਡੁੱਬ ਚੱਲਿਆ ਤੇ ਇੱਧਰ ਪਾਤਾ ਜੀ ਆਪਾਂ ਲਿਫਾਫਾ, ਮਿਰਚਾਂ ਜਿਹੜੀਆਂ ਲਾਈਆਂ ਥੋੜ੍ਹੀਆਂ ਜਿਹੀਆਂ। ਬਾਕੀ ਹੁਣ ਮੀਂਹ ਨਾਲ ਸਾਰਾ ਕੁਝ ਮੱਛਰ ਗਿਆ, ਨਾਲੇ ਪੱਤੇ ਪੁੱਤੇ ਧੋਤੇ ਗਏ ਸਾਰੇ। ਅਮਰੂਦ ਹੀ ਲੈ ਚੱਲੇ ਇੱਕ ਅੱਧਾ। ਓ ਬੱਲੇ, ਚੱਲ ਬਈ, ਅਮਰੂਦ ਥੋੜ੍ਹੇ ਦਾਗੀ ਆ, ਪਰ ਇਹ ਹੈ ਰੈੱਡ ਆ। ਇੱਕ ਅੱਧਾ ਹੋਰ ਹੋਣਾ। ਆ ਵੀ ਪਾਣੀ ਦੁਬਾਰਾ ਖੜ੍ਹ ਗਿਆ, ਪਾਣੀ ਪੀ ਗਿਆ ਸੀ ਵਾਹਣ।
ਇਹ ਥੋੜ੍ਹੀ ਜਿਹੀ ਵੈਰਾਈਟੀ ਥੋੜ੍ਹੀ ਜਿਹੀ ਵਿੰਗੀ ਟੇਢੀ ਜਿਹੀ ਆ, ਪਰ ਹੈ ਲਾਲ ਆ ਸਾਰੇ। ਇੱਧਰ ਵੀ ਕੱਚੇ ਆ ਹਜੇ ਥੋੜ੍ਹੇ ਜਿਹੇ, ਪਰ ਅਮਰੂਦ ਹੁਣ ਤਾਂ ਖਾਧੇ ਗਏ, ਨਿਬੜ ਗਿਆ। ਵੇਖ ਕੁਛ ਕੁਛ ਲੱਗੇ ਆ। ਚਲੋ ਜੀ, ਹੁਣ ਆਹ ਵਲੌਗ ਕਿੱਦਾਂ ਦਾ ਲੱਗਿਆ, ਲਾਈਕ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੋ। ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵਲੌਗ ਦੇ ਵਿੱਚ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਤੇ ਅੱਜ ਧੁੱਪ ਥੋੜ੍ਹੀ ਜਿਹੀ ਹੁਣ ਮੱਧਮ ਹੋ ਗਈ ਆ। ਬਾਬਾ ਨਾਨਕ ਮਿਹਰ ਕਰੇ, ਚਾਰੇ ਪਾਸੇ ਰੱਬ ਨੇ ਕਰਤੀ ਹਰਿਆਲੀ ਹਰਿਆਲੀ। ਮੀਂਹ ਪਾ ਕੇ ਐਨ ਓਕੇ ਕਰਤਾ ਕੰਮ। ਤੇ ਅੱਗੇ ਤਾਂ ਵੈਸੇ ਪਿਛਲੇ ਸਾਲਾਂ ਦੇ ਵਿੱਚ ਅੱਜ ਦੇ ਦਿਨਾਂ ਦੇ ਵਿੱਚ, ਅੱਜ ਹੈਗੀ ਆ 24 ਦਸੰਬਰ, ਅੱਜ ਦੇ ਦਿਨਾਂ ਦੇ ਵਿੱਚ ਵੈਸੇ ਸੀਗਾ ਧੁੰਦ, ਤੇ ਐਤਕੀ ਮੌਸਮ ਥੋੜ੍ਹਾ ਜਿਹਾ ਹਜੇ ਸਾਫ਼ ਆ, ਧੁੰਦ ਨਹੀਂ ਪਈ। ਠੰਡ ਹੁਣ ਬਣੂਗੀ ਮੀਂਹ ਦੇ ਨਾਲ। ਤੇ ਬਾਕੀ ਨੰਬਰ ਦਿਲ ਖੁਸ਼ ਦੇ ਵਾਧੂ ਆ ਗਏ ਆ ਸੱਚ, ਉਹ ਵੀ ਤੁਹਾਨੂੰ ਦੱਸ ਦਿਆਂ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ, ਰੱਬ ਰਾਖਾ, ਬਾਏ ਬਾਏ।